ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਤੇ ਸਵਾਗਤ ਸਾਹਿਬ boutique ਤੇ। ਤੇ ਮੇਰੇ ਚੈਨਲ ਨੂੰ ਦੇਖਣ ਲਈ Subscribe ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਆਪਾਂ ਤੁਹਾਨੂੰ ਕਮੀਜ਼ ਦੀ ਨਾਪ ਕੇ ਸਾਰਾ ਦੱਸਾਂਗੇ ਵੀ ਕਿੰਨੀ ਲੰਬਾਈ ਹੈ, ਕਿੰਨੀ ਚੌੜਾਈ ਹੈ। ਸਾਰਾ ਆਪਾਂ ਨਾਪ ਪਹਿਲਾਂ ਸੂਟ ਦਾ ਲਵਾਂਗੇ ਤੇ ਫਿਰ ਆਪਾਂ ਕੱਟਾਂਗੇ। ਇਹ ਆ ਗਈ ਕਮੀਜ਼ ਦੀ ਲੰਬਾਈ 39 ਇੰਚ। ਐਂ ਕਮੀਜ਼ ਮਿਣਿਆ ਜਾਂਦਾ। ਇੱਥੋਂ ਆ ਗਲੇ ਤੋਂ ਫੜ ਕੇ ਤੇ ਇੱਥੇ ਆ ਲੇੜ ਤੱਕ 39 ਇੰਚ ਇਹਦੀ ਆ ਗਈ ਲੰਬਾਈ। ਆਪਾਂ ਰੱਖਾਂਗੇ ਇਹਨੂੰ 4 ਇੰਚ ਵੱਧ, 40, 41, 42, 43, 43 ਇੰਚ ਕੱਟਾਂਗੇ ਖੁੱਲਾ ਹਿਸਾਬ ਨਾਲ। 4 ਇੰਚ ਘੇਰਾ ਵੱਧ ਰੱਖਾਂਗੇ ਆਪਾਂ ਇਹਦਾ। ਘੇਰਾ ਐ ਮਿਣਨਾ, ਘੇਰਾ ਆ ਗਿਆ ਇਹਦਾ 17.5 ਤੇ 4 ਇੰਚ ਆਪਾਂ ਵੱਧ ਕੱਟ ਲਾਂਗੇ, 21.5। ਤੇ ਇੱਥੋਂ ਮਿਣਨਾ ਤੀਰਾ ਇਹਦਾ ਆਹ ਹਿਸਾਬ ਨਾਲ। ਇਹ ਐਂ ਕਰਕੇ ਨਹੀਂ ਮਿਣਨਾ, ਐ ਸਿੱਧਾ ਸਹੀ ਧਰ ਕੇ ਗਲਾ ਫੇਰ ਆਪਾਂ ਨੇ ਇਹਦਾ ਤੀਰਾ ਮਿਣਨਾ। ਇਹਦਾ ਤੀਰਾ ਹੈਗਾ 10.5, 10.5 ਤੀਰਾ ਮਿਣ ਲਿਆ। ਤੇ ਇੱਥੋਂ ਆਪਾਂ ਨੇ ਇਹ ਮਿਣ ਲਈ ਬਰੈਸਟ ਆਹ ਚੀਜ਼ ਤੋਂ 17.5। ਤੇ ਆਹ ਆ ਗਈ ਕਮਰ 15.5। ਆ ਗਈ ਹਿੱਪ, ਇੱਥੋਂ ਹਿੱਪ ਮਿਣ ਲੈਣੀ। ਇਸ ਹਿਸਾਬ ਨਾਲ ਆਪਾਂ ਮਿਣ ਕੇ ਫਿਰ ਕੱਟਾਂਗੇ। 18 ਇੰਚ ਦੀ ਹਿੱਪ ਆ। ਆਹ ਮੋਢਾ ਮਿਣ ਲਓ 8.5 ਇੰਚ। ਜਮਾ ਢਿੱਲਾ ਨਹੀਂ ਮਿਣਨਾ, ਥੋੜਾ ਜਿਹਾ ਕੱਸ ਕੇ ਮਿਣਨਾ। 8.5 ਆ ਗਿਆ ਇਹਦਾ ਮੋਢਾ। 5 ਮੀਟਰ ਚ ਹੁਣ ਆਪਾਂ ਸੂਟ ਕੱਟ ਕੇ ਦਿਖਾਵਾਂਗੇ ਤੁਹਾਨੂੰ। ਕਿਸੇ ਦਾ ਤਾਂ ਐ ਲੰਬਾਈ 'ਚ ਆ ਜਾਂਦਾ ਘੇਰਾ, ਆਹ ਚੀਜ਼ ਇਹ ਇੱਥੋਂ ਹੀ ਆ ਜਾਂਦਾ ਪਣੇ 'ਚ ਕਿਸੇ ਦਾ ਘੇਰਾ ਤਾਂ। ਜਿਹਦਾ ਘੇਰਾ ਛੋਟਾ ਹੁੰਦਾ, ਜਿਹਦਾ ਘੇਰਾ ਲੰਬਾ ਹੁੰਦਾ, ਉਹਨੂੰ ਆਪਾਂ ਫਿਰ ਦੂਹਰਾ ਕਰਕੇ ਮਿਣਾਂਗੇ ਕੱਪੜੇ ਨੂੰ। ਇੱਥੋਂ ਆਹ ਚੀਜ਼ ਫੜ ਕੇ 39 ਇੰਚ ਦੀ ਇਹ ਆਪਣੀ ਲੰਬਾਈ, ਆਪਾਂ ਨੇ ਕੱਟਣੀ ਹੈ ਇਹ 43 ਇੰਚ। ਐਂ ਦੂਹਰਾ ਕਰ ਲਾਂਗੇ ਕੱਪੜੇ ਨੂੰ। ਇਹ ਸਾਰਾ ਆਪਾਂ ਨੇ ਦੂਹਰਾ ਕਰਕੇ ਰੱਖ ਲਿਆ ਕੱਪੜਾ। ਹੁਣ ਇੱਥੇ ਆਪਾਂ ਲਾਵਾਂਗੇ ਘੇਰ ਦੀ ਨਿਸ਼ਾਨੀ ਚੌੜਾਈ ਦੀ। ਲੰਬਾਈ ਆਪਾਂ ਨੇ 43 ਇੰਚ ਕਰ ਲਈ ਇਹ। ਹੁਣ ਇੱਥੋਂ ਘੇਰ ਦੀ ਲਾਵਾਂਗੇ 17.5 ਦੀ ਘੇਰ, 21.5 ਤੇ ਲਾ ਲਈ ਨਿਸ਼ਾਨੀ, ਵੀ 21.5 ਤੇ ਲਾ ਲਈ।
ਵਿੱਚ ਮੇਰਾ ਸਟੂਲ ਆ।
ਇੱਥੇ ਧਰ ਕੇ ਸਿੱਧੀ ਆਪਾਂ ਨੇ ਇੰਚੀ ਟੇਪ ਨਾਲ ਲਾਈਨ ਮਾਰ ਲਈ। ਇਹਨੂੰ ਹੁਣ ਆਪਾਂ ਕੱਟ ਦਾਂਗੇ। ਧੁਰ ਤੱਕਰੇ ਲਾ ਲਾਂਗੇ ਕੱਪੜੇ ਨੂੰ। ਬਹੁਤ ਸੌਖੇ ਤਰੀਕੇ ਨਾਲ ਕੱਟਿਆ ਜਾਂਦਾ ਹੈ ਸੂਟ, ਦੂਏ ਲੋਟ ਹਿਸਾਬ 'ਚ ਨਹੀਂ ਆਉਂਦਾ ਹੈਗਾ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਸਿੱਖ ਰਹੀਆਂ ਨੇ, ਉਹ ਇਸ ਹਿਸਾਬ ਨਾਲ ਸਿੱਖ ਲੈਣ। ਉਹ ਕੱਪੜਾ ਆਪਣਾ ਗੋਡੇ ਨਿਕਲਣ ਵਾਸਤੇ ਰਹਿ ਗਿਆ ਤੇ ਇਹ ਆਪਣਾ ਸ਼ਰਟ ਦਾ ਕੱਪੜਾ, ਸ਼ਰਟ ਦੀ ਨਿਸ਼ਾਨੀ ਲਾਈ ਤੀ ਜਿਹੜੀ ਆਪਾਂ ਨੇ ਘੇਰੇ ਦੀ। ਇਹ ਤੇ ਹੁਣ ਆਪਾਂ ਲਾਵਾਂਗੇ ਤੀਰੇ ਦੀ ਤੇ ਮੋਢਿਆਂ ਦੀ। ਸੈੱਟ ਕਰ ਲਓ ਸਫਾਈ ਨਾਲ ਸਾਰਾ ਕੱਪੜਾ।
ਹੁਣ ਇਹਨਾਂ ਦਾ ਤੀਰਾ ਤੀ 10.5, ਜਿਹੜੀ ਆਪਾਂ ਨੇ ਪਹਿਲਾਂ ਕਮੀਜ਼ ਮਿਣੀ ਤੀ, 10.5 ਦਾ ਅੱਧ ਕਰਕੇ 1 ਇੰਚ ਵੱਧ ਰੱਖਣਾ ਆਪਾਂ ਨੇ, ਰੱਖਣਾ 11.5, 5.5 ਤੋਂ 2 ਪੁਆਇੰਟ ਉੱਤੇ ਜਿਹੜਾ ਇਹ ਤੀਰੇ ਦੀ ਨਿਸ਼ਾਨੀ ਲੱਗੂਗੀ। ਇੱਥੋਂ ਅੱਧ ਹੋ ਗਿਆ ਇੰਚੀ ਟੇਪ ਦਾ। ਇਧਰੋਂ ਰੱਖਾਂਗੇ ਆਪਾਂ ਮੋਢਾ 7। ਫਿਰ ਇੱਥੇ ਐ ਬਾਕਸ ਬਣਾ ਲਾਂਗੇ। ਇਹਦੀ ਬਰੈਸਟ ਹੈਗੀ ਤੀ 17, ਆਪਾਂ ਇੱਥੇ ਨਿਸ਼ਾਨੀ ਲਾਵਾਂਗੇ 17 ਤੇ 8.5 ਤੇ। ਜਿਹੜੀ ਆ ਖੂੰਜੇ ਚੋਂ ਨਿਸ਼ਾਨੀ ਲਾਵਾਂਗੇ ਉਹ 1 ਇੰਚ ਤੇ, ਜਿਹੜੀ ਪਿੱਛੇ ਵਾਲਾ ਪੱਲਾ ਹੈ ਉਹਦੀ ਲਾਵਾਂਗੇ ਆਪਾਂ 2 ਤੇ। ਇਹਦੀ ਗਲਾਈ ਪਾ ਲਾਂਗੇ ਹੁਣ ਆਪਾਂ ਇੱਥੋਂ। ਜਿਹੜੀ ਪਿੱਛੇ ਵਾਲੇ ਪੱਲੇ ਦੀ ਗਲਾਈ ਹੈ ਉਹ ਇੱਥੇ ਆ 2 ਇੰਚ ਤੇ ਪਾ ਲਾਂਗੇ। ਇਹਦੇ ਨਾਲ ਨਹੀਂ ਇਹ ਛੇਤੀ ਮਿਲਾਉਣਾ, ਆਹ ਚੀਜ਼ ਨਾਲੇ ਜਾਣਾ। ਇਹ ਪੈ ਗਈ। ਇੱਥੋਂ ਅੱਧੇ ਇੰਚ ਦੀ ਕਾਟ ਪਾਵਾਂਗੇ ਆਪਾਂ, ਵੀ ਪਿੱਛੇ ਨੂੰ ਨਾ ਗਲਾ ਡਿੱਗੇ ਤੇ ਨਾ ਆਪਣੇ ਮੋਢੇ ਡਿੱਗਣ। ਇੱਥੋਂ ਲਾਵਾਂਗੇ ਆਪਾਂ ਪਲੋਈਆਂ ਦੀਆਂ ਨਿਸ਼ਾਨੀਆਂ। ਅੱਧਾ ਇੰਚ ਆਪਾਂ ਉੱਤੇ ਰੱਖਾਂਗੇ, ਇਹ ਆਪਾਂ ਲਾਵਾਂਗੇ 12 ਤੇ। ਇੱਥੋਂ ਰੱਖਾਂਗੇ ਆਪਾਂ 3.5, ਲੰਬੀ ਰੱਖਾਂਗੇ 7, ਇੱਥੋਂ ਵੀ 3.5। ਜਿਹੜਾ ਆਹ ਪਲੋਈ ਦੀ ਨਿਸ਼ਾਨੀ ਆ ਉਹ ਆਪਾਂ ਇਹ ਖੂੰਜੇ ਚੋਂ ਹੀ ਲਾਵਾਂਗੇ। ਜਿਹੜਾ ਬਾਕਸ ਬਣਾਇਆ ਤੀ ਉਹਦੇ ਖੂੰਜੇ ਚੋਂ ਆਹ ਨਿਸ਼ਾਨੀ ਲਾ ਲਾਂਗੇ। ਇੱਥੋਂ ਆ ਜੂਗੀ ਇਹ 2.5 ਤੇ ਲਾ ਲਓ, ਚਲੋ 2.5 ਤੇ ਲਾ ਲਾਂਗੇ ਇੱਥੋਂ ਆਪਾਂ। ਇਧਰੋਂ ਵੀ ਆਪਾਂ 2.5 ਤੇ ਲਾਵਾਂਗੇ, ਇਧਰੋਂ ਵੀ 2.5 ਤੇ ਲਾਵਾਂਗੇ, ਪੂਰੀ ਆਊਗੀ ਇਹ। ਜਿਹੜੀ ਆ ਨਿਸ਼ਾਨੀ ਆ ਗਈ ਇਹ ਲਾਵਾਂਗੇ 7 ਤੇ।
ਹੁਣ ਇਹਨੂੰ ਕੱਟ ਦਿੰਨੇ ਆ। ਆਹ ਰਹਿ ਗਿਆ ਮੂਹਰਲਾ ਪੱਲਾ। ਪਿੱਛੇ ਵਾਲੇ ਪੱਲੇ ਨੂੰ ਆਪਾਂ ਵਿੱਚੋਂ ਕੱਢ ਦਾਂਗੇ, ਫਿਰ ਇਹਦੀ ਐ ਸਮਾਰ ਕੇ ਰੱਖ ਕੇ ਫਿਰ ਇਹਦੀ ਕਾਟ ਪਾਵਾਂਗੇ ਆਪਾਂ ਮੂਹਰਲੇ ਪੱਲੇ ਦੀ, ਫਰੰਟ ਵਾਲੇ ਦੀ, ਇਕਸਾਰ ਰੱਖ ਕੇ। ਆਹ ਪਾਤੀ ਅੱਧੇ ਇੰਚ ਦੀ ਕਾਟ ਜਿਹੜੀ ਪਾਉਣੀ ਤੀ।